ਬਾਲ ਸ਼ਹੀਦ ਸਾਥੀ ਕਰਤਾਰ ਸਿੰਘ ਸਰਾਭਾ ਜੀ ਦੀ ਜਨਮ ਦਿਨ ਨੂੰ ਮਨਾਉਣ ਦੀ ਵੱਖਰੀ ਅੰਦਾਜ਼ 'ਚ ਇਕੱਠੇ ਹੋਏ ਨੌਜਵਾਨ ਦੋਸਤੋ ਤੇ ਬੇਟਿਓ, ਮੈਂ ਤੁਹਾਡੀ ਟੀਮ ਨੂੰ ਸਭ ਤੋਂ ਪਹਿਲਾਂ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕਰਕੇ ਪਿਛਲੇ ਦਿਨਾਂ ਦੇ ਦੌਰਾਨ ਸਾਰੇ ਪੰਜਾਬ ਦਾ ਟੂਰ ਕੀਤਾ ਸਾਰੇ ਟੀਮ ਨੇ, ਔਰ ਅੱਜ ਤੁਹਾਡਾ ਇਕੱਠ ਇਹ ਦੱਸਦਾ ਵੀ ਉਹਨਾਂ ਦੀ ਮਿਹਨਤ ਉਹ ਐਵੇਂ ਹੀ ਨਹੀਂ ਗਈ। ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਇਹ ਚੰਗੇ ਢੰਗ ਨਾਲ ਮਨਾਇਆ ਨਹੀਂ ਜਾ ਸਕਦਾ। ਜੇ ਸੱਚੀ ਮੁੱਚੀ ਤੁਸੀਂ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਨ ਮਨਾਉਣਾ ਹੋਵੇ ਤਾਂ ਫਿਰ ਇਹੀ ਢੰਗ ਆ ਵੀ ਕਰਤਾਰ ਸਿੰਘ ਸਰਾਭੇ ਦੇ ਵਿਚਾਰਾਂ ਤੇ ਵਿਚਾਰ ਕੀਤੀ ਜਾਵੇ। ਬਹੁਤ ਸਾਰੇ ਲੋਕੀ ਦਿਨ ਮਨਾਉਂਦੇ ਆ, ਪੀਲੀਆਂ ਪੱਗਾਂ ਵੀ ਬੰਨ੍ਹ ਲੈਂਦੇ ਆ, ਫਿਰ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਉਣ ਲਈ ਵੀ ਸੰਘ ਬਿਠਾ ਲੈਂਦੇ ਆ, ਪਰ ਜਦੋਂ ਫਿਰ ਭਗਤ ਸਿੰਘ ਦੇ ਵਿਚਾਰਾਂ ਦਾ ਜ਼ਿਕਰ ਆਉਣਾ, ਕਰਤਾਰ ਸਿੰਘ ਸਰਾਭਾ ਦੇ ਵਿਚਾਰਾਂ ਦਾ ਜ਼ਿਕਰ ਆਉਣਾ, ਉਦੋਂ ਪਿੱਠ ਦੇ ਕੇ ਚਲੇ ਜਾਂਦੇ ਆ। ਪਰ ਤੁਸੀਂ ਨੌਜਵਾਨ ਜਿਹੜੇ ਅੱਜ ਆਏ ਹੋ, ਉਹ ਪਿੱਠ ਦੇਣ ਵਾਸਤੇ ਨਹੀਂ, ਉਹਨਾਂ ਵਿਚਾਰਾਂ ਨੂੰ ਗ੍ਰਹਿਣ ਕਰਕੇ, ਉਹਨਾਂ ਵਿਚਾਰਾਂ ਤੇ ਚੱਲਣ ਦਾ ਪ੍ਰਣ ਕਰਕੇ ਅੰਤਮ ਸਮੇਂ ਤੱਕ ਵੀ ਲੜਨ ਦਾ ਵਾਅਦਾ ਕਰਦੇ ਹੋ। ਇਸ ਮੰਤਵ ਦੇ ਨਾਲ ਤੁਸੀਂ ਅੱਜ ਆਏ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਸਵੇਰੇ ਮੈਂ ਸੋਚਦਾ ਸਾਂ, ਜਦੋਂ ਨੌਜਵਾਨ ਆ ਰਹੇ ਸੀ ਇੱਥੇ, ਵੀ ਹੁਣ ਬਹੁਤਾ ਮਰਨ ਦਾ ਚਿੰਤਾ ਨਹੀਂ ਹੈ ਜ਼ਿੰਦਗੀ 'ਚ। ਮੈਂ ਆਪਣੇ ਬਾਰੇ ਕਹਿ ਰਿਹਾ ਸਾਂ, ਖਾਸ ਤੌਰ ਤੇ ਆਪਣੀ ਪੀੜ੍ਹੀ ਵੱਲੋਂ ਜਿਹੜੀ ਹੁਣ 70 75 ਦੇ ਨੇੜੇ ਪਹੁੰਚ ਗਈ ਹੈ। ਤੁਹਾਨੂੰ ਦੇਖ ਕੇ ਮੈਨੂੰ ਲੱਗਦਾ ਵੀ ਹੁਣ ਬਹੁਤੇ ਮਰਨ ਦੀ ਚਿੰਤਾ ਨਹੀਂ, ਕਿਉਂਕਿ ਇਸ ਲਹਿਰ ਨੂੰ ਅੱਗੇ ਲੈ ਕੇ ਜਾਣ ਵਾਲੀ ਪੀੜ੍ਹੀ ਕਾਇਮ ਹੋ ਰਹੀ ਹੈ। ਤੁਹਾਡਾ ਇਕੱਲਾ ਇੱਥੇ ਆਉਣਾ ਹੀ ਨਹੀਂ ਹੈ, ਇਹਨਾਂ ਵਿਚਾਰਾਂ ਦੇ ਤੌਰ ਤੇ ਖੜਨਾ ਔਰ ਫਿਰ ਸਾਰੀਆਂ ਗਰਮੀਆਂ, ਸਾਰੀ ਮੁਸ਼ਕਲਾਂ ਦੇ ਬਾਵਜੂਦ ਵੀ ਸੁਣਨਾ, ਇਹ ਦੱਸਦਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਦੌਰਾਨ ਇਸ ਇਨਕਲਾਬੀ ਲਹਿਰ ਨੂੰ ਅੱਗੇ ਲੈ ਕੇ ਜਾਓਗੇ। ਇਹਦੇ ਵਾਸਤੇ ਵੀ ਮੈਂ ਤੁਹਾਨੂੰ ਵਧਾਈ ਦਿੰਦਾ। ਇੱਕ ਦੁਨੀਆ ਦਾ ਮਹਾਨ ਇਨਕਲਾਬੀ ਹੋਇਆ ਚੀ ਗਵੇਰਾ। ਚੀ ਗਵੇਰਾ ਅਰਜਨਟੀਨਾ ਵਿੱਚ ਜੰਮਿਆ ਸੀ। ਉਹ ਫੁੱਟਬਾਲ ਦਾ ਪਲੇਅਰ ਬਣਨਾ ਚਾਹੁੰਦਾ ਸੀ, ਕਿਉਂਕਿ ਅਰਜਨਟੀਨਾ ਦੇ ਲੋਕ ਫੁੱਟਬਾਲ ਬਹੁਤ ਖੇਡਦੇ ਆ। ਪਰ ਚੀ ਗਵੇਰਾ ਫੁੱਟਬਾਲ ਨਾ ਖੇਲ ਸਕਿਆ, ਕਿਉਂਕਿ ਉਹਨੂੰ ਦਮੇ ਦੀ ਬਿਮਾਰੀ ਲੱਗ ਗਈ। ਫਿਰ ਉਹਨੇ ਦਮੇ ਦੀ ਬਿਮਾਰੀ ਦਾ ਇਲਾਜ ਕੀ ਕਰਾਉਣਾ ਸੀ, ਇਲਾਜ ਤਾਂ ਮਾੜਾ ਮੋਟਾ ਜੇਬ 'ਚ ਗੋਲੀਆਂ ਰੱਖ ਲਈਆਂ। ਫਿਰ ਉਹ ਅਰਜਨਟੀਨਾ ਤੋਂ ਕਿਊਬਾ ਵਿੱਚ ਚਲਾ ਗਿਆ, ਜਿੱਥੇ ਹਾਲੇ ਕ੍ਰਾਂਤੀ ਦਾ ਬਿਗਲ ਨਹੀਂ ਸੀ ਵੱਜਾ। ਉੱਥੇ ਜਾ ਕੇ ਉਹਨੇ ਫਿਰ ਕ੍ਰਾਂਤੀ ਦਾ ਬਿਗਲ ਵਜਾਇਆ। ਉਹਦੇ ਨਾਲ ਉੱਥੇ ਦੇ ਸਾਥੀ ਫੀਡਲ ਕਾਸਟਰੋ ਹੋਣੀ ਉਹ ਰਲ ਗਏ ਤੇ ਚੀਨ ਦੇ ਲੋਕਾਂ ਨੇ ਜਿਹੜੀ ਕਸਤਾ ਦੀ ਸਰਕਾਰ ਸੀ ਉਹਨੂੰ ਉਲੱਦ ਕੇ ਉੱਥੇ ਇਨਕਲਾਬ ਦਾ ਝੰਡਾ ਬੁਲੰਦ ਕੀਤਾ ਕਿਊਬਾ 'ਚ।
ਉਹ ਇਨਕਲਾਬ ਕਾਮਯਾਬੀ ਤੋਂ ਬਾਅਦ ਫੀਡਲ ਕਾਸਟਰੋ ਦਾ ਪ੍ਰਧਾਨ ਬਣ ਗਿਆ, ਰਾਸ਼ਟਰਪਤੀ ਕਿਊਬਾ ਦਾ, ਤੇ ਚੀ ਗਵੇਰਾ ਉੱਥੇ ਦਾ ਖਜ਼ਾਨਾ ਮੰਤਰੀ ਬਣ ਗਿਆ। ਥੋੜ੍ਹੇ ਦਿਨਾਂ ਬਾਅਦ ਸੋਚਣ ਲੱਗਾ ਬਈ ਮੈਂ ਤਾਂ ਜੰਮਿਆ ਸੀ ਅਰਜਨਟੀਨਾ ਵਿੱਚ, ਇੱਥੇ ਤਾਂ ਮੈਂ ਆਇਆ ਸੀ ਲੜਨ ਵਾਸਤੇ ਤੇ ਲੜਨ ਤੋਂ ਬਾਅਦ ਇੱਥੇ ਇਨਕਲਾਬ ਕਾਮਯਾਬ ਹੋ ਗਿਆ, ਪਰ ਫੀਡਲ ਕਾਸਟਰੋ, ਤੇਰਾ ਤਾਂ ਦੇਸ਼ ਹੈ, ਤੂੰ ਤਾਂ ਪ੍ਰਧਾਨ ਬਣ ਗਿਆ, ਚੰਗਾ ਹੋਇਆ, ਪਰ ਮੇਰਾ ਹਾਲੇ ਕੰਮ ਥੋੜ੍ਹਾ ਮੁੱਕਿਆ। ਉਹਨੇ ਫਿਰ ਇੱਕ ਲਾਈਨ ਲਿਖੀ ਬਹੁਤ ਵਧੀਆ, ਕਹਿੰਦਾ ਜਿੰਨਾ ਚਿਰ ਦੁਨੀਆ ਦਾ ਇੱਕ ਹਿੱਸਾ ਵੀ ਗੁਲਾਮ ਆ, ਓਨਾ ਚਿਰ ਦੁਨੀਆ ਦਾ ਕੋਈ ਕ੍ਰਾਂਤੀਕਾਰੀ ਆਪਣੇ ਘਰਾਂ 'ਚ ਨਹੀਂ ਮਿਲੇਗਾ, ਮੈਦਾਨੇ ਜੰਗ 'ਚ ਮਿਲੇਗਾ। ਤਾਂ ਫਿਰ ਉਹਨੇ, ਚੀ ਗਵੇਰਾ ਨੇ ਇਹਦਾ ਵਾਅਦਾ ਪੂਰਾ ਕੀਤਾ। ਅੰਦਾਜ਼ਾ ਲਾਇਓ ਨੌਜਵਾਨੋ, ਉਹਨੇ ਫਿਰ ਚੋਰੀ ਆਪਣਾ ਅਸਤੀਫਾ ਲਿਖਿਆ। ਅਸਤੀਫਾ ਲਿਖ ਕੇ ਫਿਰ ਫੀਡਲ ਕਾਸਟਰੋ ਨੂੰ ਦਿੱਤਾ। ਉਹਨੂੰ ਕਹਿਣ ਲੱਗਾ, ਅਨਾਉਂਸ ਨਾ ਕਰੀਂ, ਰੌਲਾ ਨਾ ਪਾਈਂ, ਥੋੜ੍ਹੇ ਦਿਨਾਂ ਬਾਅਦ ਫਿਰ ਦੱਸ ਦੇਈਂ ਲੋਕਾਂ ਨੂੰ ਵੀ ਮੈਂ ਚਲਾ ਗਿਆ। ਫਿਰ ਉਹ ਬੰਦਾ ਮੰਤਰੀ ਪਦ ਤੋਂ ਅਸਤੀਫਾ ਦੇ ਕੇ ਬੋਲੀਵੀਆ ਵਿੱਚ ਚਲਾ ਗਿਆ। ਉਹ ਬੋਲੀਵੀਆ ਦੇ ਵਿੱਚ ਜੰਗਲਾਂ 'ਚ ਜਾ ਕੇ ਲੜਦਾ ਹੋਇਆ ਸ਼ਹੀਦ ਹੋ ਗਿਆ। ਉਹਨੇ ਫਿਰ ਅੰਤਮ ਸਮੇਂ ਗੱਲ ਇੱਕ ਲਿਖੀ ਹੈ। ਉਹ ਕਹਿੰਦਾ ਬਈ ਕੋਈ ਵੀ ਫੌਜੀ ਯੋਧਾ ਕਮਿਊਨਿਸਟ ਮਰਨ ਤੋਂ ਨਹੀਂ ਡਰੇਗਾ, ਜੇ ਉਹਨੂੰ ਇਹ ਭਰੋਸਾ ਲੱਗ ਜਾਏ ਵੀ ਉਹਦੀ ਬੰਦੂਕ ਚੱਕਣ ਵਾਲਾ ਬੰਦਾ ਨਵਾਂ ਨੌਜਵਾਨ ਪੈਦਾ ਹੋ ਗਿਆ, ਉਹਦੀ ਬੰਦੂਕ ਖਾਲੀ ਨਹੀਂ ਜਾਏਗੀ। ਇਸ ਲਈ ਮੈਂ ਤੁਹਾਨੂੰ ਅੱਜ ਦੇ ਇਸ ਦਿਨ ਤੇ ਮੁਬਾਰਕਬਾਦ ਦਿੰਦਾ ਵੀ ਤੁਸੀਂ ਚੀ ਗਵੇਰਾ ਦੇ ਸਾਥੀ ਬਣ ਕੇ ਉਹਦੀ ਬੰਦੂਕ ਨੂੰ ਚੱਕ ਕੇ ਫਿਰ ਯੁੱਧ ਕਰੋਗੇ ਲਾਜ਼ਮੀ, ਇਸ ਯੁੱਧ ਨੂੰ ਜਿੱਤ ਤੱਕ ਲੈ ਕੇ ਜਾਓਗੇ। ਇਸ ਲਈ ਤੁਸੀਂ ਅੱਜ ਵਧਾਈ ਦੇ ਪਾਤਰ ਹੋ। ਦੂਜਾ ਗੱਲ, ਸਮਾਂ ਬਹੁਤ ਮਾੜਾ ਆ। ਸਮਾਂ ਮਾੜਾ ਇਹ ਆ ਬਈ ਵਿੱਦਿਆ ਨਹੀਂ ਲੋਕਾਂ ਨੂੰ ਮਿਲਦੀ। ਗਰੀਬਾਂ ਦੇ ਬੱਚੇ ਢੇਰਾਂ ਤੇ ਖੇਲਦੇ ਆ, ਉਹਨਾਂ ਕੋਲ ਬੱਸਾਂ ਤੇ ਲਿਜਾਣ ਜੋਗੇ ਪੈਸੇ ਨਹੀਂ। ਬਹੁਤ ਸਾਰੇ ਬੱਚੇ ਕਦੀ ਸਕੂਲ ਜਾਂਦੇ ਹੀ ਨਹੀਂ ਹੈ, ਕਿਉਂਕਿ ਸਕੂਲੇ ਜਾਣ ਜੋਗਾ ਪੈਸਾ ਚਾਹੀਦਾ। ਫਿਰ ਪੜ੍ਹਾਈ ਕਰਦਿਆਂ ਕਰਦਿਆਂ 10ਵੀਂ ਤੱਕ ਮਸੀਂ ਜਾਂਦਾ, ਯੂਨੀਵਰਸਿਟੀ ਵਿੱਚ ਜਾਣ ਦਾ ਮਸਲਾ ਖਰਾਬ ਹੋ ਜਾਂਦਾ, ਉੱਥੇ ਪੈਸਾ ਜ਼ਿਆਦਾ ਲੱਗਦਾ, ਯੂਨੀਵਰਸਿਟੀ ਨਹੀਂ ਜਾ ਰਿਹਾ। ਜੇ ਕੋਈ ਮੰਨ ਲਓ 100 ਹਜ਼ਾਰਾਂ ਚੋਂ ਇੱਕ ਚਲਾ ਜਾਵੇ, ਉਹਦੇ ਵਾਸਤੇ ਨੌਕਰੀ ਕੋਈ ਨਹੀਂ ਮਿਲਦੀ। ਨੌਕਰੀ ਇਕੱਲੇ ਪੜ੍ਹੇ ਲਿਖੇ ਨੂੰ ਨਹੀਂ ਚਾਹੀਦੀ, ਨੌਕਰੀ ਅਨਪੜ੍ਹ ਨੂੰ ਵੀ ਚਾਹੀਦੀ ਹੈ। ਕਈ ਵਾਰੀ ਅਸੀਂ ਨੌਕਰੀ ਦਾ ਕਨਸੈਪਟ ਇਹ ਬਣਾ ਲਿਆ ਵੀ ਸ਼ਾਇਦ ਪੜ੍ਹੇ ਲਿਖੇ ਲੋਕਾਂ ਦੀ ਨੌਕਰੀ ਦਾ ਜ਼ਿਕਰ ਕਰ ਰਹੇ ਹਾਂ। ਅਨਪੜ੍ਹ ਦੀ ਨੌਕਰੀ ਵੀ ਚਾਹੀਦੀ ਹੈ, ਅਨਪੜ੍ਹ ਦਾ ਵੀ ਪੇਟ ਲੱਗਾ ਹੋਇਆ। ਇਹ ਠੀਕ ਆ ਬਈ ਅਨਪੜ੍ਹਾਂ ਨੂੰ ਵੀ ਨੌਕਰੀ ਚਾਹੀਦੀ ਆ ਤੇ ਪੜ੍ਹੇ ਲਿਖੇ ਲੋਕਾਂ ਦੀ ਵਿੱਦਿਆ ਦਾ ਮੁੱਲ ਪੈਣਾ ਚਾਹੀਦਾ, ਉਹਨਾਂ ਨੂੰ ਨੌਕਰੀ ਚਾਹੀਦੀ ਹੈ। ਅੱਜ ਨੌਕਰੀ ਨਹੀਂ ਮਿਲ ਰਹੀ, ਆਉਣ ਵਾਲੇ ਦਿਨਾਂ ਦੇ ਦੌਰਾਨ ਇਹ ਨੌਕਰੀਆਂ ਹੋਰ ਘਟ ਜਾਣੀਆਂ। ਮੈਂ ਤੁਹਾਨੂੰ ਐਲਾਨ ਕਰਨਾ ਚਾਹੁੰਦਾ, ਜਿਸ ਪਾਸੇ ਮੋਦੀ ਸਰਕਾਰ ਤੁਰੀ ਹੋਈ ਆ, ਉਹ ਨੌਕਰੀਆਂ ਦੇਣ ਦੇ ਰਸਤੇ ਤੇ ਪਾਬੰਦੀ ਲਾ ਰਹੀ ਆ ਤੇ ਨੌਕਰੀਆਂ ਖਤਮ ਕਰਨ ਵਾਲਾ ਰਾਹ ਤੋਰ ਰਹੀ ਆ। ਕਿੱਦਾਂ ਭਲਾ? ਜ਼ਿਕਰ ਕੀਤਾ ਵੀ ਰੇਲਵੇ ਜੇ ਨਿੱਜੀ ਹੱਥਾਂ ਨੂੰ ਦੇ ਦੇਣੀ ਆ, ਫਿਰ ਨੌਕਰੀਆਂ ਪੈਦਾ ਨਹੀਂ ਹੋਣੀਆਂ, ਨੌਕਰੀਆਂ ਪਹਿਲਾਂ ਦੇ ਨਾਲੋਂ ਘਟ ਜਾਣੀਆਂ।
ਤੁਸੀਂ ਦੇਖੋਗੇ ਨਿੱਜੀ ਹੱਥਾਂ 'ਚ ਫਰਕ ਹੀ ਪੈਂਦਾ, ਸਰਕਾਰ ਦਾ ਹੋਵੇ ਜਾਂ ਨਿੱਜੀ ਹੋਵੇ। ਜਿਹੜਾ ਰੇਲਵੇ ਦਾ ਗੱਡੀ 'ਚ ਬੈਠਾ ਬੰਦਾ ਸਫ਼ਰ ਕਰਦਾ, ਜਿਹੜਾ ਤਾਂ ਸਰਕਾਰ ਦਾ ਟੀਟੀ ਆ, ਉਹਦੀ ਤਨਖਾਹ ਆ 70,000 ਰੁਪਈਆ ਮਹੀਨਾ। ਲੇਕਿਨ ਜਿਹੜਾ ਉਸੇ ਡੱਬੇ ਵਿੱਚ ਝਾੜੂ ਦਿੰਦਾ ਆ ਨਾ, ਝਾੜੂ ਦਿੰਦਾ, ਤੁਹਾਡੀ ਲੈਟਰਿਨ ਸਾਫ਼ ਕਰਦਾ, ਤੁਹਾਡੀ ਗੰਦਗੀ ਸਾਫ਼ ਕਰਦਾ, ਉਹਦੀ ਤਨਖਾਹ ਪੁੱਛੋਗੇ ਤਾਂ 5000 ਤੋਂ ਜ਼ਿਆਦਾ ਨਹੀਂ। ਜਿਹਨੇ ਸਾਰੀ ਰਾਤ ਜਾਗ ਕੇ ਤੁਹਾਨੂੰ ਬਿਸਤਰਾ ਦੇਣਾ, ਉਹਨੂੰ ਪੁੱਛੋਗੇ, ਉਹ ਕਹਿੰਦਾ ਮੈਨੂੰ 5500 ਰੁਪਈਆ ਮਿਲਦਾ। ਇਹ ਆ ਇੱਕ ਸਰਕਾਰੀ ਨੌਕਰੀ ਦਾ ਤੇ ਪ੍ਰਾਈਵੇਟ ਨੌਕਰੀ ਦਾ ਅੰਤਰ। ਸਰਕਾਰ ਇਸ ਰਾਹ ਤੇ ਤੁਰੀ ਹੋਈ ਆ। ਉਹ ਕਹਿੰਦੀ ਵੀ ਸਰਕਾਰ ਦਾ ਕੋਈ ਕੰਮ ਨਹੀਂ ਹੈ ਬੈਂਕਾਂ ਚਲਾਉਣੀਆਂ, ਰੇਲਵੇ ਚਲਾਉਣੀ, ਹਵਾਈ ਜਹਾਜ਼ ਚਲਾਉਣੇ, ਸਾਡਾ ਕੰਮ ਨਹੀਂ। ਸਾਡਾ ਕੰਮ ਤਾਂ ਫੌਜ ਦਾ ਆ, ਜਿਹੜੇ ਲੋਕੀ ਲੜਨਗੇ ਉਹਨਾਂ ਦੇ ਡਾਂਗਾਂ ਫੇਰਨੀਆਂ ਸਾਡਾ ਕੰਮ ਆ। ਇਹ ਕੰਮ ਅਡਾਨੀਆਂ ਅੰਬਾਨੀਆਂ ਦੇ ਹਵਾਲੇ ਕਰ ਦੇਣਾ। ਇਹਦੇ ਨਾਲ ਨੌਕਰੀਆਂ ਦਾ ਭੋਗ ਪੈ ਜਾਏਗਾ ਤੇ ਨੌਕਰੀਆਂ ਦਾ ਭੋਗ ਪੈਣ ਦੇ ਨਾਲ ਫਿਰ ਨੌਜਵਾਨਾਂ ਦੀ ਅਵਸਥਾ ਕੀ ਹੋਏਗੀ, ਇਹਦਾ ਅੰਦਾਜ਼ਾ ਤੁਸੀਂ ਲਾ ਲਓ। ਤੁਸੀਂ ਹਾਲੇ ਸੁਪਨੇ ਲਏ ਆ, ਉਹ ਸੁਪਨੇ ਤੁਹਾਡੇ ਪੂਰੇ ਹੋਣ। ਅਸੀਂ ਸੁਪਨੇ ਜੇ ਕਦੀ ਲਏ ਵੀ ਸੀ ਤੇ ਉਹ ਪੂਰੇ ਹੋ ਗਏ ਜਾਂ ਨਹੀਂ ਹੋ ਗਏ, ਹੁਣ ਅਸੀਂ ਅੰਤਮ ਸਮੇਂ ਤੇ ਜਾ ਰਹੇ ਹਾਂ। ਪਰ ਜਿਹੜਾ ਅੱਜ ਨੌਜਵਾਨ ਹਾਲੇ ਨਵਾਂ ਨਵਾਂ ਪੜ੍ਹਾਈ ਕਰ ਰਿਹਾ, ਨਵਾਂ ਨਵਾਂ ਨੌਜਵਾਨੀ 'ਚ ਪੈਰ ਧਰਿਆ, ਉਹਦਾ ਸੁਪਨਾ ਆ ਕਿ ਮੈਂ ਜ਼ਿੰਦਗੀ 'ਚ ਤਰੱਕੀ ਕਰਾਂ, ਮੈਂ ਆਪਣੇ ਪਰਿਵਾਰ ਦਾ ਨਾਂ ਉੱਚਾ ਕਰਾਂ, ਮੈਂ ਚੰਗੀ ਵਿੱਦਿਆ ਹਾਸਲ ਕਰਾਂ, ਮੈਂ ਆਪਣੇ ਪਰਿਵਾਰ ਦੀ ਸਿਹਤ ਚੰਗੀ ਰੱਖਾਂ, ਉਹਦਾ ਵੱਡਾ ਸੁਪਨਾ ਆ। ਇਹ ਸੁਪਨਾ ਕਰਤਾਰ ਸਿੰਘ ਸਰਾਭੇ ਨੇ ਵੀ ਲਿਆ ਸੀ ਔਰ ਕਰਤਾਰ ਸਿੰਘ ਸਰਾਭੇ ਨੇ ਆਪਣਾ ਸੁਪਨਾ ਪੂਰਾ ਕਰਨ ਵਾਸਤੇ ਅਮਰੀਕਾ ਚਲਾ ਗਿਆ, ਉੱਥੇ ਜਾ ਕੇ ਇੰਜੀਨੀਅਰਿੰਗ ਕਰਨ ਦਾ ਮਨ ਬਣਾ ਲਿਆ। ਪਰ ਸੋਚਿਆ ਵੀ ਕਰਤਾਰ ਸਿੰਘ ਸਰਾਭਿਆ, ਤੇਰਾ ਸੁਪਨਾ ਤਾਂ ਪੂਰਾ ਹੋ ਜਾਏਗਾ, ਪਰ ਉਹਨਾਂ ਲੱਖਾਂ ਸਰਾਭਿਆਂ ਦਾ ਸੁਪਨਾ ਕਿੱਥੇ ਜਾਏਗਾ ਜਿਹੜੇ ਘਰੀਂ ਬੈਠੇ ਆ, ਕੰਮ ਨਹੀਂ ਮਿਲਦਾ ਤੇ ਰੋਟੀ ਨਹੀਂ ਖਾਣ ਨੂੰ ਮਿਲਦੀ। ਹਾਲਾਂਕਿ ਸਰਾਭੇ ਨੂੰ ਆਪਣਾ ਸੁਪਨਾ ਪੂਰਾ ਕਰਨ ਵਿੱਚ ਕੋਈ ਨਾ ਕਾਮਯਾਬੀ ਨਹੀਂ ਸੀ ਮਿਲੀ, ਉਹ ਫੇਲ ਨਹੀਂ ਸੀ ਹੋਇਆ ਹਾਲੇ, ਉਹਦਾ ਸੁਪਨਾ ਸਾਕਾਰ ਹੋ ਸਕਦਾ ਸੀ। ਪਰ ਉਹਨੇ ਕਿਹਾ ਵੀ ਮੈਂ ਸੁਪਨਾ ਆਪਣਾ ਇਕੱਲਾ ਕੀ ਕਰਨਾ ਲੈ ਕੇ, ਜੇ ਮੇਰੇ ਵਰਗੇ ਕਰੋੜਾਂ ਲੋਕਾਂ ਦੇ ਸੁਪਨੇ ਨਹੀਂ ਪੂਰੇ ਹੁੰਦੇ, ਤੇ ਫਿਰ ਕਰੋੜਾਂ ਲੋਕਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਸਰਾਭਾ ਅਮਰੀਕਾ ਤੋਂ ਵਾਪਸ ਭਾਰਤ ਮੁੜਿਆ ਆ ਤੇ ਭਾਰਤ ਆ ਕੇ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਬਣਿਆ। ਇਹ ਆ ਸਾਡਾ ਆਦਰਸ਼। ਔਰ ਇਹ ਆਦਰਸ਼ ਜਿਹੜਾ ਸਰਾਭੇ ਦਾ ਤੁਸੀਂ ਲੈ ਕੇ ਤੁਰੇ ਹੋ ਨਾ, ਇਹ ਆਦਰਸ਼ ਹੁਣ ਤਾਂ ਪੂਰਾ ਹੋਣਾ ਨੌਜਵਾਨੋ, ਕਿਉਂਕਿ ਸਰਕਾਰਾਂ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ, ਉਹ ਨੌਜਵਾਨਾਂ ਨੂੰ ਨਸ਼ਿਆਂ 'ਚ ਪਾਉਣਾ ਚਾਹੁੰਦੀਆਂ, ਉਹ ਨੌਜਵਾਨਾਂ ਨੂੰ ਗੰਦੇ ਗੀਤ ਸੁਣਾ ਕੇ ਮਾੜੇ ਸੱਭਿਆਚਾਰ ਵੱਲ ਤੋਰਨਾ ਚਾਹੁੰਦੀਆਂ। ਉਹ ਸਰਕਾਰਾਂ ਇੱਦਾਂ ਦੀਆਂ, ਉਹ ਚਾਹੁੰਦੀਆਂ ਕਿ ਚੌਂਕਾਂ ਵਿੱਚ ਖੜ੍ਹੇ ਹੋ ਕੇ ਤੁਸੀਂ ਲੁੱਟਾਂ ਖੋਹਾਂ ਦਾ ਕੰਮ ਕਰੋ, ਤਾਂ ਫੇਰ ਸਰਕਾਰ ਦਾ ਕੰਮ ਸੌਖਾ ਆ, ਲੋਕੀ ਇਨਕਲਾਬ ਦੀ ਗੱਲ ਕਿਉਂ ਕਰਨਗੇ? ਸਰਕਾਰਾਂ ਨੌਜਵਾਨਾਂ ਨੂੰ ਤਬਾਹ ਕਰਨਾ ਚਾਹੁੰਦੀਆਂ।
ਇਸ ਲਈ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਆ ਕਿ ਜਦੋਂ ਸਭਾ ਬਣਾਓ, ਜਦੋਂ ਕਰਤਾਰ ਸਿੰਘ ਸਰਾਭੇ ਤੇ ਭਗਤ ਸਿੰਘ ਦੇ ਨਾਂ ਤੇ ਲੋਕਾਂ ਨੂੰ ਇਕੱਠੇ ਕਰੋ, ਤਾਂ ਇਹ ਦੱਸੋ ਲੋਕਾਂ ਨੂੰ ਕੁਰਬਾਨੀ ਕਿਹੜੀ ਕੀਤੀ ਆ, ਪਰ ਨਾਲ ਉਹਨਾਂ ਦੇ ਵਿਚਾਰਾਂ ਤੋਂ ਜਾਣੂ ਕਰਾਓ। ਜੇ ਵਿਚਾਰਾਂ ਤੋਂ ਜਾਣੂ ਨਾ ਕਰਾਇਆ ਤੇ ਭੁਲੇਖਾ ਲੱਗ ਜਾਏਗਾ ਵੀ ਤੁਹਾਡੇ ਵਾਲਾ ਸਰਾਭਾ ਚੰਗਾ ਆ ਕਿ ਆ ਜਿਹੜਾ ਪੰਜਾਬ ਦਾ ਭਗਵੰਤ ਮਾਨ ਆ, ਉਹਦੇ ਵਾਲਾ ਸਰਾਭਾ ਚੰਗਾ ਆ। ਫਿਰ ਭੁਲੇਖਾ ਲੱਗ ਜਾਏਗਾ ਕਿ ਆਰਐਸਐਸ ਦਾ ਭਗਤ ਚੰਗਾ ਆ ਕਿ ਤੁਹਾਡਾ ਭਗਤ ਚੰਗਾ ਆ। ਜੇ ਵਿਚਾਰਾਂ ਦਾ ਅੰਤਰ ਨਹੀਂ ਆਉਣਾ, ਫਿਰ ਭਗਤ ਦਾ ਨਿਰਣਾ ਨਹੀਂ ਬਣ ਸਕਣਾ। ਇੱਥੇ ਦਾ ਭਗਤ ਨੂੰ ਕਈ ਵਾਰੀ ਪੱਗ ਵਾਲਾ ਬਣਾ ਦਿੰਦਾ ਕੋਈ। ਇੱਕ ਸਿਮਰਜੀਤ ਮਾਨ ਆ, ਉਹ ਕਹਿੰਦਾ ਸਰਦਾਰ ਸੀ ਭਗਤ ਸਿੰਘ, ਕੋਈ ਕਹਿੰਦਾ ਟੋਪੀ ਵਾਲਾ ਸੀ ਭਗਤ ਸਿੰਘ। ਜੇ ਵਿਚਾਰਾਂ ਦੇ ਤੌਰ ਤੇ ਨਹੀਂ ਵਿਚਾਰੋਗੇ, ਫਿਰ ਟੋਪੀ ਤੇ ਪਗੜੀ ਦੀ ਲੜਾਈ ਰਹੇਗੀ, ਫਿਰ ਭਗਤ ਸਿੰਘ ਦੇ ਵਿਚਾਰਾਂ ਦੀ ਲੜਾਈ ਨਹੀਂ ਚੱਲੇਗੀ। ਇਸ ਲਈ ਜਦੋਂ ਤੁਸੀਂ ਹੁਣ ਆਪਣੀਆਂ ਸਭਾਵਾਂ ਬਣਾਉਣੀਆਂ, ਉਹਨਾਂ ਸਭਾਵਾਂ ਵਿੱਚ ਜਾ ਕੇ ਵਿਚਾਰ ਵਟਾਂਦਰਾ ਕਰੋ ਕਿ ਕਰਤਾਰ ਸਿੰਘ ਸਰਾਭੇ ਦੇ ਵਿਚਾਰ ਕਿਹੜੇ ਸਨ, ਇਸੇ ਤਰ੍ਹਾਂ ਊਧਮ ਸਿੰਘ ਸੁਨਾਮ ਦੇ ਵਿਚਾਰ ਕਿਹੜੇ ਸਨ, ਤੇ ਉਹਨਾਂ ਵਿਚਾਰਾਂ ਤੇ ਲੋਕਾਂ ਨੂੰ ਇਕੱਠਿਆਂ ਕਰੋ ਤੇ ਜਿਹੜਾ ਸੁਪਨਾ ਲਿਆ ਸੀ ਇਨਕਲਾਬ ਕਰਨ ਦਾ, ਜਿਹਦਾ ਜ਼ਿਕਰ ਮੇਰੇ ਨੌਜਵਾਨਾਂ ਨੇ ਕੀਤਾ, ਉਹ ਸੁਪਨਾ ਪੂਰਾ ਹੋ ਸਕੇ। ਇਹ ਕੰਮ ਕਰਨ ਵੇਲੇ ਦੋ ਗੱਲ ਦਾ ਧਿਆਨ ਰੱਖਿਓ। ਇੱਕ ਤਾਂ ਇਹ ਆ ਵੀ ਸੰਕੀਰਨ ਨਾ ਬਣਿਓ, ਥੋੜ ਦਿਲੇ ਨਾ ਬਣਿਓ। ਤੁਹਾਡੀ ਸਭਾ ਦਾ ਉਹ ਮੈਂਬਰ ਬਣਨਾ ਚਾਹੀਦਾ ਜਿਹੜਾ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਮੰਨਦਾ। ਤੁਹਾਡੀ ਸਭਾ ਦਾ ਉਹ ਮੈਂਬਰ ਬਣਨਾ ਚਾਹੀਦਾ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਉਸ ਪੰਥ ਦੀ ਸਾਜਣਾ ਜਿਹੜੀ ਅਨੰਦਪੁਰ ਦੀ ਧਰਤੀ ਤੇ ਕੀਤੀ ਸੀ, ਜਿਨ੍ਹਾਂ ਨੇ ਪੰਜ ਕਕਾਰ ਪਾਏ ਹੋਏ ਆ, ਉਹ ਵੀ ਤੁਹਾਡੀ ਸਭਾ ਦਾ ਮੈਂਬਰ ਚਾਹੀਦਾ ਆ। ਤੁਹਾਡੀ ਸਭਾ ਦਾ ਮੈਂਬਰ ਉਹ ਪਿੰਡ ਦਾ ਨੌਜਵਾਨ ਹਿੰਦੂ ਵੀ ਚਾਹੀਦਾ, ਜਿਹੜੇ ਮੋਦੀ ਰੌਲਾ ਪਾਉਂਦਾ ਵੀ ਮੈਂ ਹਿੰਦੂਆਂ ਦਾ ਰਾਜ ਲਿਆਉਣਾ, ਉਹ ਹਿੰਦੂਆਂ ਦੇ ਨਾਂ ਤੇ ਮੁਸਲਮਾਨਾਂ ਤੇ ਹਿੰਦੂਆਂ ਦਾ ਦੰਗਾ ਕਰਾਉਣਾ ਚਾਹੁੰਦਾ, ਪਰ ਤੁਸੀਂ ਆਪਣਾ ਉਸ ਹਿੰਦੂ ਨੂੰ ਮਿੱਤਰ ਬਣਾਉਣਾ ਜਿਹੜਾ ਹਿੰਦੂ ਤੁਹਾਡੇ ਵਾਂਗਰ ਨੌਕਰੀ ਚਾਹੁੰਦਾ, ਜਿਹੜਾ ਹਿੰਦੂ ਤੁਹਾਡੇ ਵਾਂਗਰ ਆਪਣੀ ਭੈਣ ਦਾ ਵਿਆਹ ਕਰਨਾ ਚਾਹੁੰਦਾ, ਜਿਹੜਾ ਆਪਣੀ ਮਾਂ ਦਾ ਇਲਾਜ ਕਰਨਾ ਚਾਹੁੰਦਾ, ਤੁਸੀਂ ਉਸ ਹਿੰਦੂ ਨੂੰ ਆਪਣਾ ਮਿੱਤਰ ਬਣਾਉਣਾ ਆ। ਮੇਰਾ ਭਾਵ ਕੱਲਾ ਇੱਦਾਂ ਨਹੀਂ ਰਹਿਣਾ ਵੀ ਜਿਹੜਾ ਸਾਡੇ ਵਿਚਾਰਾਂ ਦਾ ਹਾਮੀ ਹੋਵੇ ਇਨਕਲਾਬ ਦਾ, ਉਹੀ ਕੱਲਾ ਨਾਲ ਲੈਣਾ। ਆਪਣੇ ਨੂੰ ਦਾਇਰਾ ਵੱਡਾ ਬਣਾਇਓ। ਇਹਦੇ ਵਿੱਚ ਸਿੱਖ ਮਰਿਆਦਾ ਨੂੰ ਮੰਨਣ ਵਾਲੇ ਲੋਕ, ਇਹਦੇ ਵਿੱਚ ਰਵਿਦਾਸ ਜੀ ਨੂੰ ਮੰਨਣ ਵਾਲੇ ਲੋਕ, ਇਹਦੇ ਵਿੱਚ ਕਬੀਰ ਦੀ ਬਾਣੀ ਦੇ ਅਨੁਯਾਈ, ਇਹਦੇ ਵਿੱਚ ਹਿੰਦੂਆਂ ਦੀ ਵਿਚਾਰਾਂ ਦੇ ਲੋਕ, ਮੁਸਲਮਾਨ ਵਿਚਾਰਾਂ ਦੇ ਲੋਕ, ਸਾਰਿਆਂ ਨੂੰ ਸ਼ਾਮਲ ਕੀਤਾ ਜਾਏ ਔਰ ਸਾਰਿਆਂ ਨੂੰ ਸ਼ਾਮਲ ਕਰਕੇ ਉਹਨਾਂ ਦੇ ਮੁੱਦਿਆਂ ਤੇ ਲੜਾਈ ਲੜੋ। ਜਿਹੜੇ ਲੋਕਾਂ ਦੇ ਮੁੱਦੇ ਦੱਸੇ ਆ, ਮੈਂ ਉਹਦਾ ਜ਼ਿਕਰ ਨਹੀਂ ਕਰਨਾ ਦੁਬਾਰਾ। ਉਹ ਆ ਬੇਕਾਰੀ ਦਾ ਮੁੱਦਾ, ਮਹਿੰਗਾਈ ਦਾ ਮੁੱਦਾ, ਉਹ ਆ ਸਸਤੀ ਸਿੱਖਿਆ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਲੋਕਾਂ ਨੂੰ ਕਰੋ। ਇਹ ਮੈਂ ਤਾਂ ਤੁਹਾਨੂੰ ਕਿਹਾ ਵੀ ਜੇ ਤੁਸੀਂ ਇਹ ਕੰਮ ਨਾ ਕੀਤਾ, ਜੇ ਤੁਸੀਂ ਆਪਣਾ ਦਾਇਰਾ ਸਿੱਖਾਂ 'ਚ, ਹਿੰਦੂਆਂ 'ਚ, ਮੁਸਲਮਾਨਾਂ 'ਚ ਨਾ ਵਧਾਇਆ, ਇਹ ਕੰਮ ਫਿਰ ਦੁਸ਼ਮਣ ਕਰ ਜਾਏਗਾ। ਇਹ ਕੰਮ ਫਿਰ BJP ਵਾਲੇ ਕਰ ਜਾਣਗੇ। ਉਹ ਫਿਰ ਸਭਾ ਕਿਹੜੀ ਬਣਾਉਣਗੇ? ਇਹ ਗਊ ਰੱਖਿਆ ਕਰਨ ਵਾਲੀ ਸਭਾ ਆ। ਉਹ ਗਊ ਰੱਖਿਆ ਦੇ ਨਾਂ ਤੇ ਭੜਾਂਗਾ ਕਰਦੇ ਆ। ਉਹਨਾਂ ਨੇ ਪੋਲੂ ਰਾਮ ਨਾਂ ਦਾ ਇੱਕ ਵਪਾਰੀ ਮਾਰ ਦਿੱਤਾ ਮੁਸਲਮਾਨ ਹਰਿਆਣੇ 'ਚ, ਜਿਹੜਾ ਗਊਆਂ ਵੇਚਣ ਜਾ ਰਿਹਾ ਸੀ ਦੁੱਧ ਦੇਣ ਵਾਲੀਆਂ। ਉਹ ਬੇਈਮਾਨਾਂ ਨੇ, ਗਊ ਰੱਖਿਆ ਵਾਲਿਆਂ ਨੇ ਉਹ ਪੋਲੂ ਰਾਮ ਨੂੰ ਫੜ ਕੇ ਉਹਨੂੰ ਗਲਾ ਘੁੱਟ ਕੇ, ਕੁੱਟ-ਕੁੱਟ ਕੇ ਮਾਰ ਦਿੱਤਾ। ਜੇ ਤੁਸੀਂ ਇਹ ਨਾ ਦੱਸਿਆ ਲੋਕਾਂ ਨੂੰ, ਫਿਰ ਉਹ ਗਊ ਰੱਖਿਆ ਦੇ ਨਾਂ ਤੇ ਸਭਾ ਬਣਾ ਜਾਣਗੇ, ਉਹ ਬਜਰੰਗ ਦਲ ਦੇ ਨਾਂ ਤੇ ਸਭਾ ਬਣਾ ਜਾਣਗੇ। ਉਹ ਫਿਰ ਕਹਿਣਗੇ ਅਸੀਂ ਤਾਂ ਉਹ ਬਣਾਉਣੀ ਸ਼ਿਵ ਸੈਨਾ ਜਿਹੜੀ ਮੁਸਲਮਾਨਾਂ ਦਾ ਭੜਾਂਗਾ ਕਰੇ। ਜੇ ਤੁਸੀਂ ਲੋਕਾਂ ਨੂੰ ਨਾ ਸਮਝਾਇਆ, ਫਿਰ ਖਤਰਾ ਇਹ ਕਾਇਮ ਰਹੇਗਾ। ਜਿਹੜੀ ਲੜਾਈ ਸਰਕਾਰ ਨਾਲ ਲੜਨੀ ਆ, ਉਹ ਤੁਹਾਨੂੰ ਫਿਰ ਆਪਣੇ ਨਾਲ ਦੇ ਨਾਲ ਲੜਨੀ ਪਏਗੀ। ਇਸੇ ਤਰ੍ਹਾਂ ਕੁਝ ਹੋਰ ਜਥੇਬੰਦੀਆਂ ਵੀ ਆ ਜਿਹੜੀਆਂ ਸਿੱਖਾਂ ਦਾ ਨਾਂ ਲੈ ਕੇ ਐਸੀਆਂ ਗੱਲਾਂ ਕਰਦੀਆਂ ਜਿਹੜੀਆਂ ਬਾਬਾ ਨਾਨਕ ਨਹੀਂ ਚਾਹੁੰਦਾ ਸੀ। ਜੇ ਕੋਈ ਇਹ ਕਵੇ ਬਈ ਪਿੰਡ ਦੇ ਸਾਡੇ ਸ਼ਮਸ਼ਾਨ ਘਾਟ ਵਿੱਚ ਇੱਕ ਬਾਲਮੀਕਾਂ ਦੀ ਧੀ ਨੂੰ ਨਹੀਂ ਜਾਲਿਆ ਜਾ ਸਕਦਾ, ਤਾਂ ਫਿਰ ਉੱਠ ਕੇ ਕੋਈ ਬੋਲੇ ਨਾ, ਇਹਦਾ ਮਾਇਨਾ ਅਸੀਂ ਨਾਨਕ ਦੀ ਸਿੱਖਿਆ ਤੇ ਚੱਲਣ ਵਾਲੇ ਲੋਕ ਨਹੀਂ ਬਣੇ। ਅਸੀਂ ਤਾਂ ਐਵੇਂ ਫੋਟੋ ਲਾ ਕੇ ਬਹਿ ਗਏ ਆ। ਉੱਠ ਕੇ ਕਹਿਣਾ ਚਾਹੀਦਾ ਹੁੰਦਾ ਨਾ ਉਸ ਵੇਲੇ ਕਿ ਬਾਬੇ ਨਾਨਕ ਦਾ ਨਾਂ ਲੈ ਕੇ ਬਦਨਾਮ ਕਰਨ ਵਾਲਿਓ, ਸਾਨੂੰ ਜਵਾਬ ਦਿਓ ਤੇ ਬਾਲਮੀਕਾਂ ਦੀ ਧੀ ਇੱਥੇ ਸ਼ਮਸ਼ਾਨ ਘਾਟ 'ਚ ਕਿਉਂ ਨਹੀਂ ਲੂਹੀ ਜਾ ਸਕਦੀ ਮਰੀ ਹੋਈ? ਜਦ ਕਿ ਬਾਬੇ ਨਾਨਕ ਨੇ ਕਿਹਾ ਵੀ ਨੀਚਾ ਅੰਦਰ ਨੀਚ ਹੂੰ, ਨੀਚੀ ਹੂੰ ਅਤ ਨੀਚ। ਫਿਰ ਸਾਨੂੰ ਬਾਬੇ ਨਾਨਕ ਦੀ ਸਿੱਖਿਆ ਬਾਰੇ ਵਿਚਾਰ ਤਾਂ ਕਰਨਾ ਚਾਹੀਦਾ ਨਾ। ਮੈਂ ਇਹ ਤਾਂ ਕਹਿ ਰਿਹਾ, ਜੇ ਤੁਸੀਂ ਨਾ ਇਹ ਕੀਤਾ ਕੰਮ, ਤੁਸੀਂ ਅੰਬੇਦਕਰ ਦੇ ਲੋਕਾਂ ਨੂੰ ਨਾਲ ਨਾ ਜੋੜਿਆ, ਤਾਂ ਹੀ ਮੈਂ ਇੱਥੇ ਕਿਹਾ ਇਹ ਲਾਲ ਝੰਡਾ ਤੇ ਨੀਲੇ ਦਾ ਏਕਤਾ ਚਾਹੀਦੀ ਆ। ਲਾਲ ਤੇ ਝੰਡੇ ਤੇ ਨੀਲੇ ਦੀ ਏਕਤਾ ਨਾ ਹੋਈ, ਇਹ ਪੰਜਾਬ ਦਾ, ਦੇਸ਼ ਦਾ ਨੌਜਵਾਨ ਕੁਰਾਹੇ ਪੈਣ ਤੋਂ ਨਹੀਂ ਰੋਕਿਆ ਜਾ ਸਕੇਗਾ। ਇਸ ਲਈ ਮੇਰੀ ਬੇਨਤੀ ਇਹ ਆ ਕਿ ਜਦੋਂ ਸਭਾ ਬਣਾਉਣੀ ਆ ਪਿੰਡ ਦੀ, ਉਦੋਂ ਫਿਰ ਹਰ ਧਰਮ ਦੇ ਲੋਕਾਂ ਨੂੰ, ਕਿਹਨੂੰ ਨਹੀਂ ਲੈਣਾ, ਜਿਹੜਾ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਭੜਾਂਗਾ ਕਰਨਾ ਚਾਹੁੰਦਾ, ਉਹਨੂੰ ਨਹੀਂ ਨਾਲ ਲੈਣਾ। ਇੱਕੋ ਹੀ ਪੈਮਾਨਾ ਰੱਖਣਾ, ਜਿਹੜਾ ਬੰਦਾ ਜਥੇਬੰਦੀ ਬਣਾ ਕੇ ਧਰਮ ਦੇ ਨਾਂ ਤੇ ਦੂਜੇ ਧਰਮਾਂ ਦਾ ਨਫ਼ਰਤ ਪੈਦਾ ਕਰਨੀ ਚਾਹੁੰਦਾ, ਦੂਜੇ ਧਰਮਾਂ ਦਾ ਵਿਰੋਧ ਕਰਨਾ ਚਾਹੁੰਦਾ, ਉਹ ਸਾਡਾ ਮਿੱਤਰ ਨਹੀਂ। ਬਾਕੀ ਸਾਰੀ ਦੁਨੀਆ ਸਾਡੀ ਮਿੱਤਰ ਆ। ਉਹਨਾਂ ਸਾਰੇ ਮਿੱਤਰਾਂ ਨੂੰ ਨਾਲ ਲਿਆਉਣਾ ਔਰ ਫਿਰ ਲਿਆ ਕੇ ਸਭਾ ਦਾ ਤਗੜੀ ਕਰਨਾ ਬੜੀ ਜ਼ਰੂਰੀ ਆ। ਅੰਤ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਅੱਜ, ਉਹ ਵੀ ਮੇਰੇ ਮਨ 'ਚ ਆ ਬਹੁਤ। ਤੁਸੀਂ ਆਏ ਹੋ ਬਹੁਤ ਉਤਸ਼ਾਹ ਨਾਲ, ਮੈਂ ਇਹ ਆਸ ਤਾਂ ਨਹੀਂ ਕਰ ਸਕਦਾ ਕਿ ਤੁਸੀਂ ਸਾਰੇ ਸਰਾਭੇ ਵਾਂਗਰ ਜ਼ਿੰਦਗੀ ਪੂਰੀ ਵਾਰਨ ਦਾ ਫੈਸਲਾ ਕਰ ਲਵੋ, ਇਹ ਮੈਂ ਨਹੀਂ ਕਹਿ ਸਕਾਂਗਾ। ਲੇਕਿਨ ਇਹ ਤਾਂ ਕਹਿ ਸਕਾਂਗਾ ਨਾ ਵੀ ਜੇ ਤੁਸੀਂ 1000 ਆਏ ਹੋ, ਇਹ ਚੋਂ 200-300 ਤਾਂ ਫੈਸਲਾ ਕਰੋ ਕਿ ਅਸੀਂ ਆਪਣਾ ਜੀਵਨ ਕਰਤਾਰ ਸਿੰਘ ਸਰਾਭੇ ਵਾਂਗਰ ਕੱਟ ਕੇ ਦੁਨੀਆ 'ਚ ਜਾਣਾ, ਤਾਂ ਕਿ ਸਾਡੀ ਜ਼ਿੰਦਗੀ ਲੇਖੇ ਲੱਗ ਜਾਏ। ਜਿਹੜੇ ਬੰਦੇ ਇਹ ਸੋਚਦੇ ਆ ਜੇ ਇਸ ਰਾਹ ਤੇ ਤੁਰਿਆ ਤੇ ਮੈਨੂੰ ਕਿਤੇ ਮਰਨਾ ਨਾ ਪੈ ਜਾਏ, ਮੈਨੂੰ ਤਕਲੀਫ ਨਾ ਹੋਵੇ। ਇੱਕ ਬੰਦੇ ਨੇ ਬਹੁਤ ਅੱਛਾ ਲਿਖਿਆ, ਉਹ ਕਹਿੰਦਾ, ਮੈਂ ਸ਼ਮਸ਼ਾਨ ਘਾਟ ਗਿਆ ਸੀ, ਉੱਥੇ ਮੈਂ ਉਹਨਾਂ ਲੋਕਾਂ ਦੀਆਂ ਕਬਰਾਂ ਵੀ ਦੇਖੀਆਂ ਜਿਹੜੇ ਇਸ ਕਰਕੇ ਡਰਦੇ ਨਹੀਂ ਲੜੇ ਕਿ ਕਿਤੇ ਮਰ ਨਾ ਜਾਈਏ। ਅੰਦਾਜ਼ਾ ਲਾਓ, ਉਹ ਕਹਿੰਦਾ ਮੈਂ ਉਹਨਾਂ ਦੀਆਂ ਕਬਰਾਂ ਵੀ ਦੇਖੀਆਂ ਜਿਹੜੇ ਸਾਰੀ ਜ਼ਿੰਦਗੀ ਲੜੇ ਹੀ ਨਹੀਂ, ਡਰਦੇ ਇਸ ਕਰਕੇ ਕਿਤੇ ਮਰ ਨਾ ਜਾਈਏ। ਮੇਰਾ ਭਾਵ ਜੇ ਨਾ ਵੀ ਲੜੇ ਤਾਂ ਮਰ ਤਾਂ ਫੇਰ ਵੀ ਜਾਣਾ, ਪਰ ਜੇ ਮੌਤ ਸਰਾਭੇ ਵਰਗੀ ਆ ਜਾਏ, ਜੇ ਮੌਤ ਭਗਤ ਸਿੰਘ ਵਰਗੀ ਆ ਜਾਏ, ਤਾਂ ਮੈਨੂੰ ਇਹ ਸੱਚਾ ਸੌਦਾ ਇਦੂੰ ਹੈ ਕੋਈ? ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ, ਇਹ ਪੁੱਛ ਕੇ ਵਰਿਓ ਆਪਣੇ ਮਨ ਨੂੰ, ਇਦੂੰ ਸੱਚਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ। ਇਸ ਲਈ ਅੱਜ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਆ, ਜ਼ਿਆਦਾ ਤੋਂ ਜ਼ਿਆਦਾ ਸਮਾਂ ਸਭਾ ਨੂੰ ਦਿਓ। ਆਪਣੇ ਘਰ ਦੇ ਕੰਮਕਾਰ ਕਰਦੇ ਹੋਏ, ਆਪਣੇ ਪਰਿਵਾਰ ਦਾ ਰੋਟੀ ਪਾਣੀ ਪਾਲਦੇ ਹੋਏ, ਜਿਹੜਾ ਸਮਾਂ ਤੁਸੀਂ ਮਾੜੇ ਪਾਸੇ ਗੱਲਾਂ ਸੁਣਨ ਨੂੰ ਲਾਉਂਦੇ ਹੋ, ਉਹ ਪਿੰਡ ਦੀ ਸਭਾ ਨੂੰ ਬਣਾਉਣ ਤੇ ਲਾਓ ਔਰ ਪਿੰਡ ਦੇ ਗੁਆਂਢੀ ਪਿੰਡ ਵਿੱਚ ਜਾ ਕੇ ਸਭਾ ਚਲਾਓ, ਤਾਂ ਕਿ ਨੌਜਵਾਨਾਂ ਨੂੰ ਠੀਕ ਰਾਹ ਤੇ ਲਿਆਂਦਾ ਜਾ ਸਕੇ। ਜੇ ਨੌਜਵਾਨ ਠੀਕ ਰਾਹ ਤੇ ਨਾ ਲਿਆ ਸਕੇ, ਮੋਦੀ ਖਾਨਾ ਜੰਗੀ ਲਾ ਦੇਗਾ, ਮੋਦੀ ਨੌਜਵਾਨਾਂ ਨੂੰ ਪੈਸੇ ਦੇ ਕੇ ਗੁੰਮਰਾਹ ਕਰ ਦੇਗਾ। ਜਿੱਥੇ ਸਾਡਾ ਦਫ਼ਤਰ ਹੈ ਨਾ, ਉਸ ਇਲਾਕੇ ਦੇ 100 ਮੁੰਡੇ ਆਰਐਸਐਸ ਵਾਲੇ ਪੈਸੇ ਦੇ ਕੇ ਜਾਂਦੇ ਆ ਮਹੀਨੇ ਦੇ ਕੋਈ ਨਾ ਕੋਈ, ਉਹਨਾਂ ਨੂੰ ਜਾ ਕੇ ਸਵੇਰੇ ਪਰੇਡ ਕਰਾਉਂਦੇ ਆ, ਉਹਨਾਂ ਵਿੱਚ ਜ਼ਹਿਰ ਭਰਦੇ ਆ। ਉਹ ਮੁੰਡੇ ਵਿਚਾਰੇ 100 ਰੁਪਈਆ ਲੈ ਕੇ ਹੀ ਖੁਸ਼ ਹੋ ਜਾਂਦੇ ਆ। ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਜਿੰਨਾ ਚਿਰ ਨੌਜਵਾਨਾਂ ਨੂੰ ਆਪਣੇ ਕਰਤਾਰ ਸਿੰਘ ਸਰਾਭੇ ਦੇ ਵਿਚਾਰਾਂ ਤੋਂ, ਭਗਤ ਸਿੰਘ ਦੇ ਵਿਚਾਰਾਂ ਤੋਂ ਜਾਣੂ ਨਹੀਂ ਕਰਾਉਂਦੇ, ਓਨਾ ਚਿਰ ਸਾਡੇ ਸਾਹਮਣੇ ਵੱਡੇ ਖਤਰੇ ਕਾਇਮ ਰਹਿਣਗੇ। ਮੈਂ ਬਸ ਸਮਾਂ ਜ਼ਿਆਦਾ ਲੈ ਗਿਆ, ਇੰਨੀ ਬੇਨਤੀ ਕਰਦਾ ਹੋਇਆ, ਅੱਜ ਦੀ ਇਤਿਹਾਸਕ ਕਾਨਫਰੰਸ ਆ, ਤੁਹਾਡੇ ਪ੍ਰਧਾਨ ਜੀ ਨੇ ਕਿਹਾ, ਮੈਂ ਇਹ ਚਾਹੁੰਦਾ ਕਿ ਜਦੋਂ ਅਗਲੀ ਕਾਨਫਰੰਸ ਹੋਵੇ ਨਾ, ਇਹਦੇ ਨਾਲੋਂ 5 ਗੁਣਾ ਵੱਡੀ ਹੋ ਕੇ ਇਤਿਹਾਸਕ ਹੋਰ ਬਣਾ ਕੇ ਦਿਖਾਇਓ ਪੰਜਾਬ ਦੇ ਲੋਕੋ, ਤਾਂ ਕਿ ਪੰਜਾਬ 'ਚ ਪਤਾ ਲੱਗੇ, ਜੇ ਤੁਸੀਂ ਨਾ ਆਏ ਲਹਿਰ ਵਿੱਚ, ਇਹ ਲਹਿਰਾਂ ਲੰਮਾ ਸਮਾਂ ਨਹੀਂ ਚੱਲਣੀਆਂ। ਦੁਨੀਆ ਦੇ ਮਹਾਨ ਇਨਕਲਾਬੀਆਂ ਨੇ ਕਿਹਾ, ਮੈਨੂੰ 500 ਨੌਜਵਾਨ ਦੇ ਦਿਓ, ਮੈਂ ਦੇਸ਼ ਵਿੱਚ ਕ੍ਰਾਂਤੀ ਦਾ ਬਿਗਲ ਵਜਾ ਸਕਦਾ। ਜੇ ਤੁਹਾਡੇ ਵਰਗੇ ਇਦਾਂ ਦੇ ਨੌਜਵਾਨ ਆ ਜਾਣ ਤੇ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੇ ਸਰਾਭੇ ਤੇ ਭਗਤ ਸਿੰਘ ਦੀ ਲਹਿਰ ਪਹਿਲਾਂ ਨਾਲੋਂ ਵੀ ਬੁਲੰਦੀਆਂ ਲਏਗੀ। ਔਰ ਜਿਵੇਂ ਕਿਹਾ ਗਿਆ, ਅਸੀਂ ਇਹ ਸਭਾ ਦਾ ਝੰਡਾ ਦੇਸ਼ 'ਚ ਲਾਉਣਾ ਚਾਹੁੰਦੇ ਹਾਂ ਤੇ ਦੇਸ਼ ਵਿੱਚ ਲਾਉਣ ਵਾਸਤੇ ਪੰਜਾਬ ਤੇ ਹਰਿਆਣਾ ਉਹਦੀ ਅਗਵਾਈ ਕਰੇ। ਇਸ ਭਰੋਸੇ ਦੇ ਨਾਲ ਮੈਂ ਤੁਹਾਨੂੰ ਵਧਾਈ ਦਿੰਨਾ ਔਰ ਇਹ ਸੁਨੇਹਾ ਲੈ ਕੇ ਜਾਣ ਦਾ ਸੁਨੇਹਾ ਵੀ ਦਿੰਨਾ ਕਿ ਜਾ ਕੇ ਸਾਰੇ ਸਾਥੀ ਪਿੰਡਾਂ ਤੇ ਸ਼ਹਿਰਾਂ ਵਿੱਚ ਇਹ ਸਭਾ ਦਾ ਪਸਾਰਾ ਕਰਨ, ਇਮਾਨਦਾਰੀ ਨਾਲ ਲੋਕਾਂ ਦਾ ਕੰਮ ਕਰਨ। ਕਿਸੇ ਕਿਸਮ ਦਾ ਕੋਈ ਮਾੜਾ ਵਿਚਾਰ, ਕਿਸੇ ਕਿਸਮ ਦਾ ਦੂਜੇ ਤੋਂ ਅੱਗੇ ਲੰਘਣ ਦਾ ਵਿਚਾਰ, ਕਿਸੇ ਤੋਂ ਨਫ਼ਰਤ ਦਾ ਵਿਚਾਰ ਨਾ ਸਿੱਖੋ।
ਬਲਕਿ ਸਿੱਖੋ ਵੀ ਜਾਨ ਵਾਰਨ ਵੇਲੇ ਮੈਨੂੰ ਅੱਗੇ ਲਾਈਂ, ਪਰ ਜੇ ਕਿਤੇ ਕੋਈ ਹੋਰ ਮਸਲਾ ਆ, ਮੈਂ ਪਿੱਛੇ ਖੜ੍ਹਨ ਵਾਸਤੇ ਵੀ ਤਿਆਰ ਆ। ਇੱਦਾਂ ਦੀ ਭਾਵਨਾ ਪੈਦਾ ਕਰੋ। ਇੱਦਾਂ ਦੀ ਭਾਵਨਾ ਪੈਦਾ ਕਰਕੇ ਤੁਸੀਂ ਸਰਾਭੇ ਦੇ ਸੁਪਨੇ ਪੂਰੇ ਕਰ ਸਕਦੇ ਹੋ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ, ਸਮੁੱਚੀ ਪੰਜਾਬ ਦੀ ਇਨਕਲਾਬੀ ਲਹਿਰ ਵੱਲੋਂ ਤੁਹਾਨੂੰ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਵੀ ਇਹ ਕਨਵੈਨਸ਼ਨ ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਮੀਲ ਦਾ ਪੱਥਰ ਸਾਬਤ ਹੋਏਗੀ। ਸਾਰੇ ਸਾਥੀਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼।